ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਸਕੰਜਮੀ ਮਸਾਲਾ। ਇਹਦੇ ਲਈ ਆਪਾਂ ਨੂੰ ਜਿਹੜੀਆਂ ਚੀਜ਼ਾਂ ਚਾਹੀਦੀਆਂ ਨੇ, ਜੀਰਾ, ਕਾਲੀ ਮਿਰਚ, ਅਜਵਾਇਣ, ਸੌਂਫ, ਇਲਾਇਚੀ, ਮਿਸ਼ਰੀ, ਸੁੱਕਾ ਪੁਦੀਨਾ ਅਤੇ ਆਮਚੂਰ ਪਾਊਡਰ। ਇਹਨਾਂ ਸਾਰੀਆਂ ਨੂੰ ਆਪਾਂ ਪਹਿਲਾਂ ਤਾਂ ਸੇਕ ਲਵਾਵਾਂਗੇ। ਹਾਂਜੀ, ਹੁਣ ਪਹਿਲਾਂ ਆਪਾਂ ਜੀਰਾ ਪਾਵਾਂਗੇ। 2 ਚਮਚ ਜੀਰੇ ਦੇ ਲਏ ਆ ਨਾ, 1 ਚਮਚ ਪਹਿਲਾਂ ਆਪਾਂ ਜੀਰੇ ਦਾ ਭੁੰਨਾਂਗੇ। ਕਾਲਾ ਨਹੀਂ ਕਰਨਾ ਆਪਾਂ ਨੇ ਇਹਦਾ, ਮਤਲਬ ਕਿ ਮੋਇਸਚਰ ਜਿਹਾ ਖਤਮ ਕਰਨਾ ਵਾ। ਹਾਂਜੀ, ਹੁਣ ਇਹ 'ਚ ਆਪਾਂ 1 ਚਮਚ ਸੌਂਫ ਦਾ ਪਾਇਆ। ਸੌਂਫ ਆਪਾਂ ਨੇ ਬਰੀਕ ਵਾਲੀ ਜਿਹੜੀ ਛੋਟੀ ਸੌਂਫ ਹੁੰਦੀ ਆ, ਉਹ ਲਈ ਆ। ਇੱਕ ਵੱਡੀ ਵੱਡੀ ਹੁੰਦੀ ਆ ਸੌਂਫ, ਇੱਕ ਛੋਟੀ ਵਾਲੀ ਹੁੰਦੀ ਆ, ਉਹ ਲਈ ਆਪਾਂ ਨੇ। ਕਾਲੀਆਂ ਮਿਰਚਾਂ 10 ਅਤੇ ਅਜਵਾਇਣ ਪਾਤੀ ਇਹਦੇ ਵਿੱਚ। ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਭੁੰਨ ਲਵਾਂਗੇ। ਇਲਾਇਚੀ ਵੀ ਨਾਲ ਹੀ ਪਾਤੀ ਹਰੀ। ਹੁਣ ਜਿਹੜਾ ਆਪਾਂ ਜੀਰਾ 1 ਚਮਚ ਰੱਖਿਆ ਸੀਗਾ, ਉਹ ਆਪਾਂ ਹੁਣ ਇਹਦੇ ਵਿੱਚ ਪਾ ਦੇਵਾਂਗੇ। ਇਹਨੂੰ ਵੀ ਜ਼ਿਆਦਾ ਸੇਕ ਨਹੀਂ ਲਵਾਉਣਾ। ਭੁੰਨੇ ਹੋਏ ਜੀਰੇ ਦਾ ਅਤੇ ਸੁੱਕੇ ਜੀਰੇ ਦਾ ਸਵਾਦ ਇੱਕ ਵੱਖਰਾ ਜਿਹਾ ਹੀ ਹੁੰਦਾ। ਹਾਂਜੀ, ਹੁਣ ਆਪਾਂ ਹਾਂਜੀ ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਹੈਗਾ ਵਾ ਆਪਣਾ ਸੁੱਕਾ ਪੁਦੀਨਾ ਅਤੇ ਆਮਚੂਰ ਪਾਊਡਰ, 1 ਚਮਚ ਆਮਚੂਰ ਪਾਊਡਰ ਸੀਗਾ, ਸੁੱਕਾ ਧਨੀਆ ਸੀਗਾ 1 ਚਮਚ। ਆਪਾਂ ਸਾਰਾ ਇਹਦੇ ਵਿੱਚ ਪਾ ਕੇ, ਇਹਦੇ ਵਿੱਚ ਹੋਰ ਕੁਛ ਨਹੀਂ ਪਾਉਣਾ ਆਪਾਂ ਨੇ। ਇਹਨੂੰ ਭੁੰਨ ਕੇ, ਭੁੰਨਣਾ ਵੀ ਨਹੀਂ, ਹੁਣ ਆਪਾਂ ਸੇਕ ਲਵਾਉਣਾ। ਭੁੰਨ ਤਾਂ ਆਪਾਂ ਜਿੱਦਾਂ ਲਿਆ ਕਿ ਕਾਲਾ ਨਹੀਂ ਕਰਨਾ ਹੈਗਾ, ਥੋੜ੍ਹਾ ਜਿਹਾ ਹੀ ਸੇਕ ਲਵਾਉਣਾ। ਹੁਣ ਆਪਣਾ ਇਹ ਠੰਡਾ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਸੀਗੀ ਮਿਸ਼ਰੀ ਸੀਗੀ, ਉਹ ਆਪਾਂ ਪਾ ਦਿੱਤੀ ਇਹਦੇ ਵਿੱਚ। ਠੰਡਾ ਕਰਕੇ ਪਾਉਣੀ ਆ ਜੀ ਇਹ ਮਿਸ਼ਰੀ। ਅਤੇ ਹੁਣ ਇਹਨੂੰ ਆਪਾਂ ਸਾਰੀ ਨੂੰ ਮਿਕਸੀ ਕਰ ਲਵਾਂਗੇ। ਨਮਕ ਜਿਹੜਾ ਆਪਾਂ ਬਾਅਦ 'ਚੋਂ ਪਾਵਾਂਗੇ ਸਵਾਦ ਅਨੁਸਾਰ, ਪਹਿਲਾਂ ਨਹੀਂ ਇਹਦੇ ਵਿੱਚ ਪਾਉਣਾ।
ਹੁਣ ਇਹ ਦੇਖੋ ਜੀ, ਆਪਣਾ ਸਾਰਾ ਪਾਊਡਰ ਤਿਆਰ ਹੋ ਗਿਆ, ਸਕੰਜਮੀ ਪਾਊਡਰ। ਅਤੇ ਇਹਨੂੰ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਇੱਕ ਸਾਲ ਦੇ ਲਈ। ਹੁਣ ਆਹ ਨਿੰਬੂ ਆਪਾਂ ਗਲਾਸ ਦੇ ਵਿੱਚ ਕੱਟ ਕੇ ਪਾਵਾਂਗੇ। ਪੁਦੀਨੇ ਦੀਆਂ ਪੱਤੀਆਂ, ਪੁਦੀਨੇ ਦੀਆਂ ਪੱਤੀਆਂ ਅਤੇ ਜਿਹੜੀ ਆਪਾਂ ਨਿੰਬੂ ਪਾਇਆ, ਇਹਨੂੰ ਥੋੜ੍ਹਾ ਜਿਹਾ ਆਪਾਂ ਮੈਸ਼ ਜਿਹਾ ਕਰ ਲਿਆ। ਨਾਲੇ ਨਿੰਬੂ ਦਾ ਰਸ ਜਿਹਾ ਨਿਕਲ ਜੂ, ਨਾਲੇ ਪੁਦੀਨੇ ਦੀ ਪੱਤੀਆਂ ਦਾ ਫਲੇਵਰ ਆਊਗਾ। ਇਹਦੇ ਵਿੱਚ ਆਪਾਂ ਬਰਫ਼ ਦੇ ਟੁਕੜੇ ਪਾਤੇ। ਜਿਹੜਾ ਆਪਾਂ ਪਾਊਡਰ ਬਣਾਇਆ, ਇੱਕ ਚਮਚ ਉਹ ਪਾਤਾ ਸਕੰਜਮੀ ਪਾਊਡਰ ਮਸਾਲਾ, ਅਤੇ ਨਮਕ ਪਾਇਆ ਸਵਾਦ ਅਨੁਸਾਰ। ਇੱਕ ਸੁੰਢ, ਥੋੜ੍ਹੀ ਜਿਹੀ ਸੁੰਢ ਪਾ ਲਿਓ ਜੀ। ਸੁੰਢ ਨਾਲ ਆਪਣਾ ਹਾਜ਼ਮੇਦਾਰ ਜਿਹੀ ਬਣ ਜਾਂਦੀ ਹੈ ਚੀਜ਼। ਪਾਣੀ ਪਾਤਾ ਠੰਡਾ। ਹੁਣ ਆਪਣਾ ਇਹ ਸਕੰਜਮੀ ਆਪਣੀ ਬਣ ਕੇ ਤਿਆਰ ਹੋ ਗਈ ਆ। ਜੇ ਆਪਣਾ ਪਾਊਡਰ ਪਹਿਲਾਂ ਦਾ ਬਣਾਇਆ ਹੋਊ ਸਕੰਜਮੀ ਪਾਊਡਰ, ਜੇ ਕੋਈ ਰਿਸ਼ਤੇਦਾਰ ਆਵੇ ਤਾਂ ਆਪਾਂ ਇਹਨਾਂ ਨੂੰ ਜਲਦੀ ਬਣਾ ਕੇ ਵੀ ਦੇ ਸਕਦੇ ਹਾਂ। ਆਪਣਾ ਇਹ ਬਣਾ ਕੇ ਤੁਸੀਂ 6 ਮਹੀਨਿਆਂ ਤੱਕ ਵੀ ਸਟੋਰ ਕਰਕੇ ਰੱਖ ਸਕਦੇ ਹੋ। ਕੱਚ ਦੇ ਬਰਤਨ 'ਚ ਸੁੱਕੇ 'ਚ ਪਾ ਕੇ ਰੱਖ ਦਿਓ। ਦੂਸਰਾ ਆਪਾਂ ਬਣਾਵਾਂਗੇ ਜੀ ਇਮਲੀ ਦਾ। ਜਿਹੜਾ ਇਮਲੀ ਮੈਂ ਘੋਲ ਕੇ ਰੱਖਤੀ ਸੀ, ਉਹ 'ਚੋਂ ਬੀਜ ਕੱਢਤੇ ਸੀਗੇ, ਇਮਲੀ ਪਾਤੀ। ਫਿਰ ਇੱਕ ਸਕੰਜਮੀ ਪਾਊਡਰ ਪਾਤਾ ਇੱਕ ਚਮਚ, ਇਹਨੂੰ ਮਿਲਾਤਾ। ਮਿਲਾਉਣ ਤੋਂ ਬਾਅਦ ਵਿੱਚ ਆਪਾਂ ਨੇ ਜਿਹੜੀ ਇਹਦੇ ਵਿੱਚ ਬਰਫ਼ ਵੀ ਪਾਵਾਂਗੇ, ਨਮਕ ਸਵਾਦ ਅਨੁਸਾਰ। ਨਮਕ ਆਪਾਂ ਨੇ ਇਹ ਪਾਊਡਰ ਵਿੱਚ ਬਿਲਕੁਲ ਨਹੀਂ ਸੀ ਪਾਇਆ। ਫਿਰ ਆਪਾਂ ਜਦੋਂ ਬਣਾਉਣੀ ਹੋਇਆ ਕਰੇਗੀ, ਉਦੋਂ ਆਪਾਂ ਇਹ ਨਮਕ ਸਵਾਦ ਅਨੁਸਾਰ ਪਾ ਸਕਦੇ ਹਾਂ। ਹਾਂਜੀ, ਠੰਡਾ ਪਾਣੀ ਪਾਤਾ।
ਆਪਣਾ ਇਮਲੀ ਵਾਲੀ ਇਹ ਸਕੰਜਵੀ ਤਿਆਰ ਹੋ ਗਈ ਆਪਣੀ। ਦੇਖੋ ਜੀ, ਦੋਨੇ ਆਪਣੀਆਂ ਸਕੰਜਵੀਆਂ ਤਿਆਰ ਹੋ ਗਈਆਂ, ਇੱਕ ਇਮਲੀ ਵਾਲੀ, ਇੱਕ ਆਪਣੀ ਸਿੰਪਲ ਮਸਾਲਾ ਸਕੰਜਮੀ। ਇਹਦੇ ਵਿੱਚ ਪੁਦੀਨੇ ਦੇ ਪੱਤੇ ਪਾਤੇ। ਇਹ ਬਹੁਤ ਵਧੀਆ ਸਵਾਦ, ਇਹਦਾ ਬਹੁਤ ਟੇਸਟ ਵਧੀਆ ਆਉਂਦਾ ਜੀ। ਇਹ ਤੁਸੀਂ ਇਹ ਘਰ ਵਿੱਚ ਬਣਾਓਗੇ ਨਾ, ਤੁਹਾਨੂੰ ਬਾਜ਼ਾਰ ਵਰਗਾ ਹੀ ਫਲੇਵਰ ਆਊਗਾ ਇਹਦੇ ਵਿੱਚ, ਜਿੱਦਾਂ ਬਾਜ਼ਾਰ ਵਿੱਚ ਪੀਂਦੇ ਆਪਾਂ। ਕੋਈ ਝੰਜਟ ਵੀ ਨਹੀਂ ਹੈਗਾ ਇਹਦਾ ਬਣਾਉਣ ਦਾ। ਬਸ ਹੁਣ ਆਪਣੇ ਦੋਨੇ ਸਕੰਜਵੀਆਂ ਤਿਆਰ ਆ ਜੀ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਆਪਣੇ ਘਰ ਵਿੱਚ ਬਣਾ ਕੇ ਬਣਾਇਓ, ਮੈਨੂੰ ਕਮੈਂਟ ਰਾਹੀਂ ਦੱਸਿਓ ਕਿੱਦਾਂ ਦੀ ਬਣੀ। ਹਾਂਜੀ, ਸਤਿ ਸ਼੍ਰੀ ਅਕਾਲ।